ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮੈਂ ਤੁਹਾਡਾ ਆਪਣਾ ਜਗਵਿੰਦਰ ਤੇ ਅਵਤਾਰ ਵੀਰਾ ਲਾਈਵ ਤੇ। ਅੱਜ ਆਏ ਸੀ ਆਪਾਂ ਪਿੰਡ ਲਤਾਲੇ ਜੀ ਕਬੂਤਰਬਾਜੀ ਲਾਈਵ ਕਰਨ, ਤੇ ਜਿੱਥੇ ਸੀ ਆਪਣਾ ਪਹਿਲਾ ਇਨਾਮ ਜੀ ਪਲਾਟੀਨਾ ਮੋਟਰਸਾਈਕਲ ਪਹਿਲਾ ਇਨਾਮ ਜੀ, ਤੇ ਦੂਜਾ ਇਨਾਮ ਸੀਗਾ ਆਪਣੇ ਫਰਿੱਜ, ਤੀਜਾ ਜੀ ਪੱਖਾ ਤੇ ਕੱਪ। ਤੇ ਜੀ ਇੱਥੇ ਲੱਗੇ ਸੀ 87 ਕਬੂਤਰਾਂ ਨੂੰ ਉੱਲੇ ਜੀ, ਤੇ ਜਿਸ ਵਿੱਚ ਪਹਿਲਾ ਇਨਾਮ ਪਿੰਦਰ USA ਦਾ ਪਹਿਲਾ ਇਨਾਮ, ਦੂਜਾ ਹਿੰਦਾ ਮੰਡਿਆਣੀ, ਤੀਜਾ ਜਸਵੰਤ ਬੜੂੰਦੀ। ਪਹਿਲੀ 2000 ਦੀ ਜਿੱਤ ਸੀ 1,74,000, ਦੂਜੇ ਨੂੰ ਸੀ 600 ਦੀ ਜਿੱਤ 52,200 ਰੁਪਈਆ, ਤੇ ਤੀਜੇ ਨੂੰ ਸੀਗੀ ਜੀ 400 ਦੀ ਜਿੱਤ 34,800 ਰੁਪਈਆ। ਤੇ ਕਾਪੀ ਤੇ ਸੀਗਾ ਜੀ ਸੰਦੀਪ। ਤੇ ਆਪਣਾ ਧਾਲੀਬਾਜ਼ ਕਬੂਤਰ ਕਲੱਬ ਵੱਲੋਂ ਸੀ ਜੀ ਬਾਜੀ, ਤੇ ਲਾਈਵ ਸੀ ਆਪਣਾ ਸਾਡਾ ਪੰਜਾਬ ਲਾਈਵ।
ਪਹਿਲਾ ਇਨਾਮ ਵੀਰੇ ਜੀਤ ਸਿੱਧਵਾਂ।
ਦੂਜਾ ਇਨਾਮ ਫਰਿੱਜ ਹਿੰਦਾ ਮੰਡਿਆਣੀ ਜੀ। ਭਾਈ ਤੀਜਾ ਇਨਾਮ ਜਸਵੰਤ ਬੜੂੰਦੀ ਜੀ, ਪੱਖਾ। ਤੇ
ਹਰਵੀਰ ਰੰਗੂਵਾਲ ਤੇ ਮਨੀ ਨੰਗਲ। ਓਕੇ ਰਿਪੋਰਟ। ਇਹ ਸਾਡੀ ਟੀਮ ਸਾਡਾ ਪੰਜਾਬ ਲਾਈਵ ਦੀ ਸਾਡੀ।